ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਕਾਬਲੇ ਬਹੁਤ ਟਫ ਸੀ ਅਤੇ ਪਰ ਵਾਹਿਗੁਰੂ ਜੀ ਸਦਕਾ ਸਾਡਾ ਗੋਲਡ ਮੈਡਲ ਆਇਆ।
ਜੀ, ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਬੱਚੇ ਦੇ ਮਤਲਬ ਪ੍ਰੈਕਟਿਸ ਕਰਦੇ ਆ, ਉਹਦੇ ਲਈ ਕਿਸ ਚੀਜ਼ ਦੀ ਲੋੜ ਪੈਂਦੀ ਹੈ, ਵੀ ਉਹ ਸਾਰੀਆਂ ਸਹੂਲਤਾਂ ਉਪਲਬਧ ਕਰਨੀਆਂ ਚਾਹੀਦੀਆਂ ਉਹਨਾਂ ਨੂੰ। ਜਿਵੇਂ ਖੇਡਣ ਲਈ ਮੈਟ ਦੀ ਜ਼ਰੂਰਤ ਪੈਂਦੀ ਹੈ, ਮੈਟ 'ਤੇ ਕਿਸ ਤਰ੍ਹਾਂ ਖੇਡਣਾ, ਉਹ ਮੈਟ ਵੀ ਵਗੈਰਾ ਸਹੂਲਤ ਦਿੱਤੀ ਜਾਵੇ।
ਪਰਿਵਾਰ ਦਾ ਬਹੁਤ ਵਧੀਆ ਰਿਐਕਸ਼ਨ ਸੀ ਵੀ ਖੁਸ਼ ਹੋ ਰਹੇ ਸੀ ਵੀ ਇਹ ਬਹੁਤ ਵੱਡੀ ਅਚੀਵਮੈਂਟ ਸੀਗੀ।
ਬਿਲਕੁਲ ਬਿਲਕੁਲ।
ਮਾਣ ਮਹਿਸੂਸ ਕਰਦੇ ਸੀ, ਨਾਲੇ ਸਭ ਨੂੰ ਦੱਸਦੇ ਸੀ ਵੀ ਗੋਲਡ ਮੈਡਲ ਆਇਆ।
ਹੁਣ ਸ਼੍ਰੋਮਣੀ ਕਮੇਟੀ ਕਰਾ ਲੈਂਦੀ ਹੈ ਜੀ, ਉਹ ਆਪਦੀਆਂ ਹੀ ਛੱਡ ਲੈਂਦੀ ਹੈ। ਆਪਦੀਆਂ ਟੀਮਾਂ ਤੇ ਆਪਦੀਆਂ ਹੀ ਕੱਢ ਲੈਂਦੇ ਆ। ਹੁਣ ਆਹ ਦਮਦਮਾ ਸਾਹਿਬ ਹੋਏ ਸੀ ਪਿੱਛੇ ਜੀ, ਸਾਨੂੰ ਦੱਸੇ ਹੀ ਨਹੀਂ, ਲੜਕੀਆਂ ਦੇ ਕਰਾਏ ਸੀ ਉਹਨਾਂ ਨੇ।
ਤੁਹਾਡੇ ਨਾਲ ਫੋਟੋਆਂ ਵੀ ਕਰਵਾਈਆਂ ਸੀਗੀਆਂ, ਤੁਸੀਂ ਖਾਲਸਾਈ ਬਾਣੀ ਦੇ ਵਿੱਚ ਸੀ।
ਹਾਂਜੀ, ਸਾਡਾ ਵੱਖ ਪਹਿਰਾਵਾ ਸੀ ਜੋ ਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਦਸਤਾਰ ਸਾਨੂੰ, ਉਹਨਾਂ ਦੇ ਨਾਲ ਬਹੁਤ ਪ੍ਰਭਾਵ ਪੈਂਦਾ ਜੀ।
ਇਹਦੀ ਅਕੈਡਮੀ ਨਹੀਂ ਦਿੱਤੀ ਕਿਤੇ ਜੀ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ ਅਕੈਡਮੀ ਇੱਕ ਵੀ ਨਹੀਂ ਹੈ?
ਇੱਕ ਵੀ ਨਹੀਂ ਜੀ, ਦੇਣੀਆਂ ਚਾਹੀਦੀਆਂ ਇਹਨਾਂ ਨੂੰ ਜੀ ਹੁਣ।
ਸਤਿ ਸ਼੍ਰੀ ਅਕਾਲ, on punjab channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਗਿੱਲ ਕਲਾਂ ਪਿੰਡ ਦੇ ਵਿੱਚ। ਅੱਜ ਤੁਹਾਡੇ ਸਾਹਮਣੇ ਇੱਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਸਾਨੂੰ ਸਾਰਿਆਂ ਨੂੰ ਮੋਟੀਵੇਟ ਕਰਦੀ ਹੈ। ਪਿੰਡ ਗਿੱਲ ਕਲਾਂ ਦੀਆਂ ਧੀਆਂ ਨੇ ਪੰਜਾਬ ਦਾ ਨਾਮ, ਆਪਣੇ ਪਰਿਵਾਰ ਦਾ ਨਾਮ ਇੰਡੀਆ ਪੱਧਰ ਤੇ ਚਮਕਾਇਆ। ਖਾਲਸਾਈ ਬਾਣੇ ਦੇ ਵਿੱਚ ਸਜੇ ਇਹਨਾਂ ਧੀਆਂ ਨੇ ਭੋਪਾਲ ਮੱਧ ਪ੍ਰਦੇਸ਼ ਦੇ ਵਿੱਚ ਗੱਤਕੇ ਦੇ ਜਿਹੜੇ ਮੁਕਾਬਲੇ ਹੋਏ, ਉਹਨਾਂ ਮੁਕਾਬਲਿਆਂ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। ਇੱਕ ਵੱਡਾ ਮਾਰਕਾ ਜਿਹੜਾ ਇਹਨਾਂ ਧੀਆਂ ਨੇ ਮਾਰਿਆ। ਅਜੋਕੇ ਦੌਰ ਦੀ ਗੱਲ ਕਰ ਲਈਏ ਤਾਂ ਧੀਆਂ ਕਿਸੇ ਤੋਂ ਘੱਟ ਨਹੀਂ। ਕੋਈ ਵੀ ਕਿੱਤਾ ਹੋਵੇ, ਕੋਈ ਵੀ ਖੇਤਰ ਹੋਵੇ, ਅਜੋਕੇ ਦੌਰ ਦੇ ਵਿੱਚ ਅੱਜ ਦੀਆਂ ਧੀਆਂ ਵੱਡੇ ਮੁਕਾਮ ਆ ਜਿਹੜੇ ਉਹ ਸਥਾਪਿਤ ਕਰ ਰਹੀਆਂ ਨੇ। ਤੁਹਾਡੇ ਸਨਮੁਖ ਕਰਦੇ ਆ ਖਾਲਸਾਈ ਬਾਣੇ ਦੇ ਵਿੱਚ ਸਜੇ ਉਹਨਾਂ ਧੀਆਂ ਨੂੰ, ਜਿਨ੍ਹਾਂ ਨੇ ਗੋਲਡ ਮੈਡਲ ਪ੍ਰਾਪਤ ਕਰਕੇ ਇੱਕ ਵੱਡਾ ਮਾਰਕਾ ਮਾਰਿਆ, ਇੱਕ ਵੱਡੀ ਪ੍ਰਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਭੈਣੇ?
ਹਾਂਜੀ, ਵਧੀਆ ਜੀ।
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕ ਹੈ ਕਿ ਤੁਸੀਂ ਗੋਲਡ ਮੈਡਲ ਪੰਜਾਬ ਦੀ ਝੋਲੀ ਪਾਇਆ, ਤੁਹਾਡੇ ਹਿੱਸੇ ਦੇ ਵਿੱਚ ਆਇਆ।
ਬਹੁਤ ਬਹੁਤ ਧੰਨਵਾਦ ਜੀ।
ਕਿੱਦਾਂ ਦੀ ਭੈਣੇ ਤਿਆਰੀ ਰਹੀ ਸਾਰੀ? ਕਿਉਂਕਿ ਗੋਲਡ ਮੈਡਲ ਲਿਆਉਣਾ ਇੱਕ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਪ੍ਰਾਪਤੀ ਆਪਣੇ ਆਪ ਦੇ ਵਿੱਚ। ਗੋਲਡ ਮੈਡਲ ਹਾਸਲ ਕਰਨ ਦੇ ਲਈ ਕਿੰਨੀ ਕੁ ਮਿਹਨਤ ਕਰਨੀ ਪਈ?
ਹਾਂਜੀ, ਇਸ ਦੇ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਅਸੀਂ ਹਰ ਰੋਜ਼ ਸ਼ਾਮ ਨੂੰ ਪ੍ਰੈਕਟਿਸ ਕਰਦੇ ਹਾਂ ਜੀ। ਹਰਜੀਤ ਬਾਬਾ ਜੀ ਸਾਨੂੰ ਪ੍ਰੈਕਟਿਸ ਕਰਾਉਂਦੇ ਅਤੇ ਸਾਡੇ ਕੋਚ ਪ੍ਰਵਿੰਦਰ ਸਿੰਘ ਇਟਲੀ ਅਤੇ ਹਰਪ੍ਰੀਤ ਸਿੰਘ ਹਠੂਰ ਹਨ, ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੈ ਇਸ ਦੇ ਵਾਸਤੇ ਅਤੇ ਅਸੀਂ ਹਰ ਰੋਜ਼ ਪ੍ਰੈਕਟਿਸ ਕਰਦੇ ਹਾਂ ਜੀ।
ਜੀ, ਕਿੰਨੇ ਘੰਟੇ ਤੁਸੀਂ ਅਖਾੜੇ ਦੇ ਵਿੱਚ ਆਉਂਦੇ ਹੋ ਪ੍ਰੈਕਟਿਸ ਦੇ ਲਈ?
ਅਸੀਂ ਇਸ ਦੇ ਲਈ ਸ਼ਾਮ ਨੂੰ ਹੀ 4 ਵਜੇ ਪ੍ਰੈਕਟਿਸ ਕਰਦੇ ਹਾਂ ਅਤੇ 7 ਵਜੇ ਸਮਾਪਤੀ ਹੋ ਜਾਂਦੀ ਹੈ।
ਜੀ, ਹਰ ਰੋਜ਼ ਆਉਂਦੇ ਹੋ?
ਹਾਂਜੀ, ਹਰ ਰੋਜ਼ ਹੀ।
ਇੱਕ ਤਰ੍ਹਾਂ ਆਪਾਂ ਕਹਿ ਦਈਏ ਕਿ ਜਿਵੇਂ ਤਪਸਵੀ ਤਪੱਸਿਆ ਕਰਦਾ, ਉਹ ਚੀਜ਼ ਹੈ।
ਹਾਂਜੀ।
ਜੀ, ਪਰਿਵਾਰ ਦਾ ਸਹਿਯੋਗ ਕਿੱਦਾਂ ਦਾ ਰਿਹਾ? ਕਿਉਂਕਿ ਅਜੋਕੇ ਦੌਰ ਦੇ ਵਿੱਚ ਧੀਆਂ ਨੂੰ ਬਹੁਤੀ ਕੋਈ, ਤੁਸੀਂ ਤਾਂ ਖਾਲਸਾਈ ਬਾਣੇ ਦੇ ਵਿੱਚ ਸਜੇ ਹੋਏ ਹੋ।
ਹਾਂਜੀ।
ਗੁਰੂ ਨੇ ਸਾਨੂੰ ਇੱਕ ਵਿਲੱਖਣਤਾ ਦਿੱਤੀ ਆ, ਸਾਨੂੰ ਇੱਕ ਵੱਖਰੀ ਜਿਹੜੀ ਦਿੱਖ ਦਿੱਤੀ ਆ, ਪਰ ਫਿਰ ਵੀ ਪਰਿਵਾਰ ਦਾ ਸਹਿਯੋਗ ਕਿੱਦਾਂ ਦਾ ਰਿਹਾ?
ਪਰਿਵਾਰ ਵਾਲੇ ਵੀ ਬਹੁਤ ਸਹਿਯੋਗ ਦਿੰਦੇ ਆ, ਪਰ ਪਰਿਵਾਰ ਨਾਲੋਂ ਸਾਡੇ ਕੋਚ ਹਰਜੀਤ ਬਾਬੇ ਦਾ ਬਹੁਤ ਵੱਧ ਸਹਿਯੋਗ ਹੈ ਜੀ। ਸਾਨੂੰ ਹਰ ਕਿਤੇ ਜਿੱਥੇ ਵੀ ਸਾਡੇ ਮੁਕਾਬਲੇ ਹੁੰਦੇ ਹਨ, ਇਹ ਹੀ ਲੈ ਕੇ ਜਾਂਦੇ ਹਨ ਅਤੇ ਪਰਿਵਾਰ ਵਾਲੇ ਸਾਨੂੰ ਬਿਨਾਂ ਕੋਈ ਪਰੇਸ਼ਾਨੀ ਨਾਲ ਇਹਨਾਂ ਨਾਲ ਭੇਜ ਦਿੰਦੇ ਆ ਜੀ। ਕਿਉਂਕਿ ਅੱਜ ਕੱਲ੍ਹ ਕੁੜੀਆਂ ਨੂੰ ਇੰਨੀ ਖੁੱਲ੍ਹ ਨਹੀਂ ਹੁੰਦੀ, ਪਰ ਸਾਡੇ ਪਰਿਵਾਰ ਵਾਲੇ ਇਹਨਾਂ ਨਾਲ ਭੇਜ ਦਿੰਦੇ ਆ।
ਜੀ, ਤਾਂ ਉੱਥੇ ਤੁਹਾਡੇ ਮੁਕਾਬਲੇ ਹੋਏ, ਪਹਿਲਾਂ ਤੁਸੀਂ ਜ਼ਿਲ੍ਹੇ ਪੱਧਰ ਤੇ ਵੀ ਖੇਡੇ ਉੱਥੇ ਪੰਜਾਬ ਦੇ ਵਿੱਚ?
ਹਾਂਜੀ, ਪਹਿਲਾਂ ਜ਼ਿਲ੍ਹਾ ਪੱਧਰ, ਫਿਰ ਸਟੇਟ ਪੱਧਰ, ਫਿਰ ਨੈਸ਼ਨਲ ਤੱਕ ਫਿਰ ਹੀ ਜਾਂਦਾ ਹੈਗਾ ਜੀ। ਫਿਰ ਸਾਨੂੰ ਉੱਥੇ ਤੱਕ ਵੀ ਗੋਲਡ ਮੈਡਲਿਸਟ ਆਏ ਜੀ। ਹਾਂਜੀ।
ਤੇ ਕਿਵੇਂ ਤੁਸੀਂ, ਸਾਨੂੰ ਇਹ ਵੀ ਪਤਾ ਲੱਗਿਆ ਤੁਸੀਂ ਬਚਪਨ ਤੋਂ ਹੀ ਇਸ ਪਾਸੇ ਵੱਲ ਆ ਗਏ ਸੀਗੇ?
ਹਾਂਜੀ, ਬਚਪਨ ਤੋਂ ਹੀ। ਮੈਂ ਥਰਡ ਕਲਾਸ 'ਚ ਹੁੰਦੀ ਸੀ ਜਦੋਂ ਮੈਂ ਸਟਾਰਟ ਕੀਤਾ ਜੀ। ਪਹਿਲਾਂ ਗੁਰਬਾਣੀ ਦੀ ਕਲਾਸ ਹੁੰਦੀ ਸੀ। ਫਿਰ ਹੌਲੀ ਹੌਲੀ ਗੱਤਕਾ ਸ਼ੁਰੂ ਕੀਤਾ 2011 'ਚ ਹੀ। ਮੈਂ ਉਦੋਂ ਤੋਂ ਹੀ ਖੇਡਦੀ ਹਾਂ ਗੱਤਕਾ ਜੀ।
ਗੱਤਕੇ ਬਾਰੇ ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਜਾਂ ਤੁਹਾਡੇ ਆਪਣੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਕਿ ਗੱਤਕਾ ਸਾਨੂੰ ਇੱਕ ਗੁਰੂ ਸਾਹਿਬ ਨੇ ਵੱਡੀ ਜਿਹੜੀ ਬਖਸ਼ਿਸ਼ ਦਿੱਤੀ ਹੈਗੀ? ਤੁਹਾਨੂੰ ਕਿਹਾ ਕਿਸੇ ਨੇ, ਤੁਸੀਂ ਆਪਣੇ ਆਪ ਹੀ ਇਸ ਪਾਸੇ ਵੱਲ ਆਏ?
ਨਹੀਂ, ਖੁਦ ਹੀ ਆਈ ਸੀ। ਪਹਿਲਾਂ ਤਾਂ ਗੁਰਬਾਣੀ ਦੀ ਕਲਾਸ ਤਾਂ ਲੱਗਦੀ ਹੁੰਦੀ ਸੀ, ਨਾਲ ਬਾਬਾ ਜੀ ਨੇ ਫਿਰ ਗੱਤਕੇ ਦੀ ਕਲਾਸ ਵੀ ਸਟਾਰਟ ਕੀਤੀ, ਤਾਂ ਫਿਰ ਅਸੀਂ ਗੱਤਕਾ ਵੀ ਨਾਲ ਨਾਲ ਕੰਟੀਨਿਊ ਰੱਖਿਆ ਜੀ।
ਤੁਸੀਂ ਉਹਦੇ ਵਿੱਚ ਪਰਪੱਕ ਹੁੰਦੇ ਗਏ?
ਹਾਂਜੀ।
ਜੀ, ਤਾਂ ਅੱਜ ਤੁਸੀਂ ਜਿੱਦਾਂ ਕਿ ਮਾਰਸ਼ਲ ਆਰਟ ਦੀਆਂ ਗੇਮਾਂ ਹੈਗੀਆਂ ਨੇ, ਇਹ ਤੀਰ ਅੰਦਾਜ਼ੀ ਵੀ ਹੈ, ਤਾਂ ਉਹਦੇ ਲਈ ਵੀ ਤੁਸੀਂ ਪ੍ਰਪੇਅਰ ਹੋ ਜਾਂ ਉਹਦੇ ਲਈ ਵੀ ਤੁਸੀਂ ਮਿਹਨਤ ਕਰ ਰਹੇ ਹੋ?
ਹਾਂਜੀ, ਪਹਿਲਾਂ ਤਾਂ ਸਿਰਫ ਗੱਤਕਾ ਹੀ ਅਸੀਂ ਖੇਡਦੇ ਹੁੰਦੇ ਸੀ, ਪਰ ਹੁਣ ਅਸੀਂ ਨਿਸ਼ਾਨੇਬਾਜ਼ੀ ਅਤੇ ਤੀਰਬਾਜ਼ੀ ਸਾਰੇ ਕੁਝ ਕਰਦੇ ਹਾਂ ਜੀ।
ਸ਼ਾਇਦ ਓਲੰਪਿਕ ਦੇ ਵਿੱਚ ਅੱਜ ਤੱਕ ਦੀ ਜੇਕਰ ਗੱਲ ਕਰ ਲਈਏ ਆਪਣੇ, ਖਾਲਸੇ ਬਾਣੇ ਵਾਲਾ ਕੋਈ ਨਹੀਂ ਗਿਆ।
ਹਾਂਜੀ।
ਜ਼ਿਹਨ ਦੇ ਵਿੱਚ ਗੱਲ ਹੈ ਕਿ ਮਾਨਤਾ ਮਿਲ ਗਈ ਆ, ਓਲੰਪਿਕ ਦੇ ਵਿੱਚ ਵੀ ਜਾਇਆ ਜਾਵੇ।
ਹਾਂਜੀ, ਜ਼ਰੂਰ ਕਰਨਾ ਚਾਹੀਦਾ ਸਰਕਾਰ ਨੂੰ ਇਹ ਸਭ ਵੀ ਓਲੰਪਿਕ ਤੱਕ ਕਹਿ ਰਹੇ ਆ, ਓਲੰਪਿਕ ਗਾਂਹ 2024 ਚ ਹੋਊਗਾ ਤੇ ਹੋਪ ਸੋ ਗਾਂਹ ਵੀ ਇਹ ਗੇਮ ਨੂੰ ਵਧਾਇਆ ਜਾਵੇ।
ਜੀ।
ਹਾਂਜੀ।
ਉੱਥੋਂ ਦੇ ਬਣੇ ਉੱਥੇ ਭੋਪਾਲ ਦੇ ਵਿੱਚ ਤੁਹਾਡੇ ਮੁਕਾਬਲੇ ਕਿੱਦਾਂ ਦੇ ਰਹੇ, ਕਿੱਦਾਂ ਦੀ ਸਾਰੀ ਵਿਰੋਧੀਆਂ ਦੇ ਵੱਲੋਂ ਟੱਕਰ ਤੁਹਾਨੂੰ ਕਿੱਦਾਂ ਦੀ ਮਿਲੀ, ਕਿੱਦਾਂ ਦੇ ਮੁਕਾਬਲੇ ਰਹੇ?
ਹਾਂਜੀ, ਮੁਕਾਬਲੇ ਬਹੁਤ ਟਫ ਸੀ ਅਤੇ ਪਰ ਵਾਹਿਗੁਰੂ ਜੀ ਸਦਕਾ ਸਾਡਾ ਗੋਲਡ ਮੈਡਲ ਆਇਆ। 8 ਤੋਂ 11 ਮਾਰਚ ਨੂੰ ਸਾਡੇ ਭੋਪਾਲ ਮੱਧ ਪ੍ਰਦੇਸ਼ ਵਿਖੇ ਮੈਚ ਹੋਏ ਸੀ ਅਤੇ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਉੱਥੋਂ ਅਤੇ ਲੜਕੀਆਂ ਦੀ ਓਵਰਆਲ ਫਸਟ ਆਈ ਹੈ ਅਤੇ ਲੜਕਿਆਂ ਦੀ ਓਵਰਆਲ ਥਰਡ ਆਈ ਹੈ।
ਜੀ। ਜੀ, ਤੁਸੀਂ ਇੱਕ ਗੱਲ ਦੱਸੀ ਸੀ ਕਿ ਤੁਸੀਂ ਤੁਹਾਡੇ ਨਾਲ ਫੋਟੋਆਂ ਵੀ ਕਰਵਾਈਆਂ ਸੀਗੀਆਂ, ਤੁਸੀਂ ਖਾਲਸੇ ਬਾਣੀ ਦੇ ਵਿੱਚ ਸੀ।
ਹਾਂਜੀ, ਸਾਡਾ ਵੱਖ ਪਹਿਰਾਵਾ ਸੀ ਜੋ ਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਦਸਤਾਰ ਸਾਨੂੰ, ਉਹਨਾਂ ਦੇ ਨਾਲ ਬਹੁਤ ਪ੍ਰਭਾਵ ਪੈਂਦਾ ਜੀ, ਇਸ ਲਈ ਲੋਕ ਸਾਡੇ ਨਾਲ ਫੋਟੋਆਂ ਵੀ ਕਰਵਾਉਂਦੇ ਨੇ ਉੱਧਰ।
ਜੀ, ਹਾਲਾਂਕਿ ਸਿੱਖ ਬਹੁਤ ਘੱਟ ਨੇ ਉੱਥੇ।
ਹਾਂਜੀ, ਉੱਧਰ ਮੁਸਲਿਮ ਥੋੜ੍ਹੇ ਜ਼ਿਆਦਾ ਨੇ ਇਸ ਲਈ।
ਜੀ, ਜਿੱਦਾਂ ਤੁਸੀਂ ਇਹ ਵੀ ਘਟਨਾ ਤੁਸੀਂ ਆਫ the record ਦੱਸ ਰਹੇ ਸੀਗੇ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉੱਥੇ ਗਏ, ਦਰਸ਼ਨ ਕੀਤੇ ਉੱਥੇ।
ਹਾਂਜੀ।
ਕਿੱਦਾਂ ਦੇ ਤੁਹਾਨੂੰ ਲੋਕ ਕਿੱਦਾਂ ਦੇ ਲੱਗੇ ਉੱਥੇ?
ਲੋਕਾਂ ਦਾ ਨੇਚਰ ਬਹੁਤ ਵਧੀਆ ਸੀ, ਉੱਧਰ ਦੇ ਲੋਕ ਬਹੁਤ ਵਧੀਆ ਹੈ। ਹਾਲਾਂਕਿ ਸਟੇਟ ਅਲੱਗ ਹੈ ਪਰ ਸਾਰੇ ਲੋਕ ਇੱਥੋਂ ਦੇ ਨੇ, ਸਾਰਿਆਂ ਦਾ ਨੇਚਰ ਬਹੁਤ ਵਧੀਆ ਸੀ ਉੱਧਰ।
ਜੀ, ਤੁਹਾਡਾ ਮੁਕਾਬਲੇ ਆਪਣੇ ਕਿੱਦਾਂ ਦੇ ਰਹੇ ਭੋਪਾਲ ਦੇ ਵਿੱਚ, ਕਿੱਦਾਂ ਦੇ? ਕਿਉਂਕਿ ਹਰ ਕੋਈ ਤਿਆਰੀ ਦੇ ਨਾਲ ਆਉਂਦਾ, ਪਰਪੱਕਤਾ ਦੇ ਨਾਲ ਆਉਂਦਾ, ਚਾਹੇ ਕੋਈ ਵਿਰੋਧੀ ਹੋਵੇ ਚਾਹੇ ਤੁਸੀਂ ਤੁਹਾਡੀ ਟੀਮ ਹੋਵੇ, ਕਿੱਦਾਂ ਦੇ ਮੁਕਾਬਲੇ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਰਹੇ ਮੈਚ, ਮਤਲਬ ਸਾਰੀਆਂ ਯੂਨੀਵਰਸਿਟੀਆਂ ਨੇ ਬਹੁਤ ਮਤਲਬ ਮਿਹਨਤ ਕਰਕੇ ਆਈਆਂ ਸੀਗੀਆਂ, ਸਾਰਿਆਂ ਨੂੰ ਐ ਸੀ ਵੀ ਗੋਲਡ ਮੈਡਲ ਅਸੀਂ ਪ੍ਰਾਪਤ ਕਰਨਾ।
ਜੀ ਜੀ।
ਪਰ ਵਾਹਿਗੁਰੂ ਦੀ ਮਿਹਰ ਦੇ ਨਾਲ ਵੀ ਗੋਲਡ ਮੈਡਲ ਸਾਡੀ ਝੋਲੀ ਆਇਆ ਗਾ ਅਤੇ ਮਤਲਬ ਸਾਰੀ ਯੂਨੀਵਰਸਿਟੀਆਂ ਨਾਲ ਬਰੋਬਰ ਟੱਕਰ ਦਾ ਮੁਕਾਬਲਾ ਸੀਗਾ ਜੀ।
ਪੰਜਾਬ ਦੇ ਵਿੱਚੋਂ ਸ਼ਾਇਦ ਤੁਸੀਂ ਤੁਹਾਡੀ ਯੂਨੀਵਰਸਿਟੀ ਗਈ ਸੀ?
ਹਾਂਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਖੇਡੇ ਸੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੋਚ ਸਰ ਅਵਤਾਰ ਸਿੰਘ ਸੀ ਜਿਹੜੇ ਉਹ ਗਏ ਸੀਗੇ ਨਾਲ, ਅਤੇ ਉਹ ਮੁੰਡਿਆਂ ਦੇ ਕੋਚ ਬਣ ਕੇ ਗਏ ਸੀ ਅਤੇ ਲੜਕੀਆਂ ਦੇ ਕੋਚ ਮੈਮ ਸੁਖਵਿੰਦਰ ਕੌਰ ਗਏ ਸੀ। ਉਹਨਾਂ ਬਹੁਤ ਵਧੀਆ ਸੀ, ਨੇਚਰ ਵੀ ਬਹੁਤ ਵਧੀਆ ਉਹਨਾਂ ਦਾ ਜੀ, ਅਤੇ ਉਹਨਾਂ ਦੇ ਅੰਡਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੋਚ ਨੇ ਜੀ, ਉਹ ਗੱਤਕੇ ਦੇ ਕੋਚ ਨੇ ਜੀ, ਅਤੇ ਪੰਜਾਬੀ ਯੂਨੀਵਰਸਿਟੀ ਅੰਡਰ ਅਸੀਂ ਖੇਡੇ ਸੀਗੇ ਜੀ।
ਤੇ ਇੱਥੇ ਪਿੰਡ ਜੇਕਰ ਗਿੱਲ ਕਲਾਂ ਅਖਾੜੇ ਦੀ ਗੱਲ ਕਰ ਲਈਏ, ਹਰ ਰੋਜ਼ ਪ੍ਰੈਕਟਿਸ ਦੇ ਲਈ ਇੱਥੇ ਆਉਣੇ?
ਹਾਂਜੀ, ਅਸੀਂ ਹਰ ਰੋਜ਼ ਪ੍ਰੈਕਟਿਸ ਕਰਦੇ ਹਾਂ ਜੀ। ਸ਼ਾਮੀ 4 ਤੋਂ 7 ਵਜੇ ਤੱਕ, 7:30 ਵਜੇ ਤੱਕ ਜੀ। ਹਰ ਰੋਜ਼ ਪ੍ਰੈਕਟਿਸ ਕਰਦੇ ਹਾਂ ਜੀ।
ਜੀ, ਤਾਂ ਜਿੱਦਾਂ ਆਫ the record ਦੱਸ ਰਹੇ ਸੀਗੇ ਕੋਚ ਸਾਹਿਬ ਕਿ ਮੈਟ ਦੀ ਗੱਲ ਹੋਵੇ ਚਾਹੇ ਹੋਰ ਵੀ ਜਿਹੜੀਆਂ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ ਤਾਂ ਜੋ ਤੁਹਾਡੇ ਵਾਂਗੂ ਧੀਆਂ ਨੇ ਖਾਲਸੀ ਬਾਣੇ ਦੇ ਵਿੱਚ ਸਜਣ ਕੇ ਇਸ ਪਾਸੇ ਵੱਲ ਆਉਣ।
ਸਰਕਾਰ ਨੂੰ ਕੋਈ ਨਾ ਕੋਈ ਪਹਿਲ ਕਦਮੀ ਕਰਨੀ ਚਾਹੀਦੀ ਹੈ।
ਹਾਂਜੀ, ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਬੱਚੇ ਦੇ ਮਤਲਬ ਪ੍ਰੈਕਟਿਸ ਕਰਦੇ ਆ, ਉਹਦੇ ਲਈ ਕਿਸ ਚੀਜ਼ ਦੀ ਲੋੜ ਪੈਂਦੀ ਹੈ ਵੀ ਉਹ ਸਾਰੀਆਂ ਸਹੂਲਤਾਂ ਉਪਲਬਧ ਕਰਨੀਆਂ ਚਾਹੀਦੀਆਂ ਉਹਨਾਂ ਨੂੰ। ਜਿਵੇਂ ਖੇਡਣ ਲਈ ਮੈਟ ਦੀ ਜ਼ਰੂਰਤ ਪੈਂਦੀ ਹੈ, ਮੈਟ 'ਤੇ ਕਿਸ ਤਰ੍ਹਾਂ ਖੇਡਣਾ, ਉਹ ਮੈਟ ਵੀ ਵਗੈਰਾ ਸਹੂਲਤ ਦਿੱਤੀ ਜਾਵੇ। ਜਾਂ ਬੱਚਿਆਂ ਨੂੰ ਹੋਰ ਵੀ ਕਈ ਜਿਵੇਂ ਕੋਈ ਘਰੋਂ ਵੈਸੇ ਵੀ ਨੋਰਮਲ ਮਿਡ ਫੈਮਿਲੀ ਦੇ ਹੁੰਦੇ ਆ ਜੀ, ਮਿਡਲ ਫੈਮਿਲੀ ਦੇ ਹੁੰਦੇ ਆ, ਵੀ ਉਹਨਾਂ ਨੂੰ ਡਾਈਟ ਵਗੈਰਾ ਦਾ ਖਰਚਾ ਜਿਹੜਾ ਉਹ ਦਿੱਤਾ ਜਾਵੇ। ਵੀ ਮਤਲਬ ਜਿਹੜਾ ਬੱਚੇ ਨੂੰ ਲੋੜੀਂਦੀਆਂ ਉਹਦੀਆਂ ਸਹੂਲਤਾਂ ਹੁੰਦੀਆਂ ਨੇ ਉਹ ਸਾਰੀਆਂ ਦਿੱਤੀਆਂ ਜਾਣ ਜੀ।
ਪਰਿਵਾਰ ਦਾ ਸਹਿਯੋਗ ਕਿੱਦਾਂ ਦਾ ਰਿਹਾ? ਪਰਿਵਾਰ ਦੇ ਵਿੱਚ ਅਕਸਰ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ, ਪਰਿਵਾਰ ਕੀ ਕਹਿੰਦਾ ਇਸ ਬਾਰੇ?
ਪਰਿਵਾਰ ਦਾ ਸਹਿਯੋਗ ਵਧੀਆ। ਪਰਿਵਾਰ ਮਤਲਬ ਕੋਈ ਵੀ ਮੈਚ ਮੁਕਾਬਲੇ ਹੋਣ ਉੱਧਰ ਮਤਲਬ ਜਾਣ ਦਿੰਦੇ ਆ, ਹੱਲਾਸ਼ੇਰੀ ਦਿੰਦੇ ਆ ਸਾਨੂੰ ਖੇਡਣ ਵਾਸਤੇ ਵੀ ਹਾਂਜੀ ਤੁਸੀਂ ਖੇਡੋ, ਮੈਡਲ ਆਉਂਦਾ ਵਧੀਆ ਖੁਸ਼ੀ ਦੀ ਗੱਲ ਹੁੰਦੀ ਹੈਗੀ। ਅਤੇ ਬਾਕੀ ਸਾਡੇ ਕੋਚ ਬਾਬਾ ਹਰਜੀਤ ਸਿੰਘ ਜੀ ਇਹ ਮਤਲਬ ਸਾਨੂੰ ਹਰੇਕ ਕਿਤੇ ਲੈ ਕੇ ਜਾਂਦੇ ਆ ਜੀ ਮੈਚ ਖੇਡਣ ਦੇ ਲਈ।
ਜੀ।
ਜ਼ਿਆਦਾ ਸਹਿਯੋਗ ਬਾਬਾ ਹਰਜੀਤ ਸਿੰਘ ਦਾ ਹੀ ਹੈ ਜੀ।
ਜਦੋਂ ਤੁਸੀਂ ਪਿੰਡ ਵਾਪਸ ਆ ਰਹੇ ਸੀ, ਪ੍ਰਾਊਡਲੀ ਮੂਮੈਂਟ ਹੁੰਦਾ, ਤੁਹਾਡੇ ਗਲਾਂ ਦੇ ਵਿੱਚ ਹਾਰ ਪਾਈ ਹੋਈ ਸੀ, ਉਦੋਂ ਕੀ ਅਹਿਸਾਸ ਸੀ ਮਨ ਦੇ ਵਿੱਚ? ਕਿਉਂਕਿ ਹਾਰ ਹਰ ਇੱਕ ਦੇ ਗਲ ਦੇ ਵਿੱਚ ਨਹੀਂ ਪੈਂਦੇ, ਇਹ ਕਮਾਉਣੇ ਪੈਂਦੇ ਆ।
ਹਾਂਜੀ, ਜਦੋਂ ਅਸੀਂ ਮਤਲਬ ਜਿੱਤ ਕੇ ਆਏ ਹਾਂ ਤਾਂ ਪਿੰਡ ਵਾਲਿਆਂ ਨੇ ਸਾਡਾ ਵਧੀਆ ਸਵਾਗਤ ਕੀਤਾ ਗਾ ਜੀ। ਵੀ ਆਲ ਇੰਡੀਆ ਇੰਟਰ ਯੂਨੀਵਰਸਿਟੀ 'ਚ ਗੋਲਡ ਮੈਡਲ ਪ੍ਰਾਪਤ ਕਰਕੇ ਆਏ ਸੀ, ਮਤਲਬ ਛੋਟੀ ਗੱਲ ਨਹੀਂ ਹੈਗੀ, ਵੱਡੀ ਆਲ ਇੰਡੀਆ ਪੱਧਰ 'ਤੇ ਮੁਕਾਬਲਾ ਕਰਨਾ ਜੀ। ਅਤੇ ਪਿੰਡ ਵਾਲਿਆਂ ਨੇ ਵਧੀਆ ਹਾਰ ਪਾ ਕੇ ਸਨਮਾਨਿਤ ਕੀਤਾ ਜੀ ਸਾਨੂੰ ਅਤੇ ਇੱਕ ਵੱਡੀ ਅਚੀਵਮੈਂਟ ਸੀਗੀ, ਦੂਸਰਿਆਂ ਦੇ ਨਾਲੋਂ ਇੱਕ ਵੱਖਰੀ ਪਛਾਣ ਸੀਗੀ, ਦੂਸਰਿਆਂ ਦੇ ਵਿੱਚੋਂ ਅਸੀਂ ਉੱਭਰ ਕੇ ਸਾਹਮਣੇ ਆਏ ਹਾਂ ਅਤੇ ਮਤਲਬ ਸਾਰਿਆਂ ਨੂੰ ਪਤਾ ਲੱਗੇ ਵੀ ਹਾਂਜੀ ਇਹ ਬੱਚੇ ਗੋਲਡ ਮੈਡਲਿਸਟ ਨੇ ਜੀ।
ਜੀ। ਗੁਰਬਾਣੀ ਪੜ੍ਹਦੇ ਹੋ?
ਹਾਂਜੀ। ਨਿਤਨੇਮ ਡੇਲੀ ਸੁਬਾਹ ਸ਼ਾਮ।
ਜੀ, ਨਿਤਨੇਮ ਦੇ ਪੱਕੇ ਹੋ?
ਹਾਂਜੀ।
ਕਿਸੇ ਵੇਲੇ ਮਿਸ ਤਾਂ ਨਹੀਂ ਕੀਤਾ?
ਨਹੀਂ ਜੀ।
ਜੀ। ਕਿਹੜੀ ਗੱਲ ਗੁਰੂ ਸਾਹਿਬ ਤੋਂ ਸਿੱਖਣ ਨੂੰ ਮਿਲਦੀ ਹੈ? ਕਿ ਇੱਕ ਗੱਲ ਹੁੰਦੀ ਕਿ ਆਹ ਗੱਲ ਗੁਰੂ ਸਾਹਿਬ ਨੇ ਸਾਡੇ ਬੜੀ ਚੋਟ ਮਾਰੀ ਆ।
ਮਤਲਬ ਅਸੀਂ ਜਦੋਂ ਵੀ ਹੈ ਨਾ ਡੇਲੀ ਦਾ ਨਿਤਨੇਮ ਸਾਡਾ ਪੱਕਾ, ਵੀ ਜਦੋਂ ਅਸੀਂ ਇੱਕ ਵਾਰ ਟਾਈਮ ਵੀ ਨਾ ਕਰੀਏ ਸਾਨੂੰ ਰਹਿੰਦਾ ਐਵੇਂ ਵੀ ਅਸੀਂ ਸਾਡੀ ਕੁਛ ਚੀਜ਼ ਮਿਸਿੰਗ ਹੈ, ਤੇ ਸਾਨੂੰ ਉਹ ਅਹਿਸਾਸ ਹੁੰਦਾ ਵੀ ਹੈ ਨਾ ਅਸੀਂ ਨਿਤਨੇਮ ਨਹੀਂ ਕੀਤਾ ਅੱਜ।
ਜੀ।
ਤਾਂ ਉਹ ਚੀਜ਼ ਸਾਨੂੰ ਡੇਲੀ ਮਤਲਬ ਸਾਨੂੰ ਭੁੱਖ ਲੱਗਦੀ ਹੈ ਜੀ ਉਹਦੀ।
ਜੀ।
ਵੀ
ਜਿੱਦਾਂ ਆਪਾਂ ਨੂੰ ਰੋਟੀ ਦੀ ਭੁੱਖ ਲੱਗਦੀ ਆ ਹਨਾ ਤਨ ਦੇ ਲਈ, ਜਿੱਦਾਂ ਆਪਾਂ ਬਾਣਾ ਪਾਉਣੇ ਆ, ਬਸਤਰ ਪਾਉਣੇ ਆ ਤਨ ਦੇ ਲਈ, ਉੱਦਾਂ ਮਨ ਦੇ ਲਈ ਗੁਰਬਾਣੀ ਦੀ ਭੁੱਖ। ਤੁਸੀਂ ਬਹੁਤ ਵੱਡੀ ਗੱਲ ਕੀਤੀ ਆ।
ਹਾਂਜੀ।
ਜੀ। ਤਾਂ ਤੁਹਾਡਾ ਭੈਣੇ ਕਿੱਦਾਂ ਦਾ ਮੁਕਾਬਲੇ ਰਹੇ ਉੱਥੇ ਭੋਪਾਲ ਦੇ ਵਿੱਚ?
ਵਾਹਿਗੁਰੂ ਖਾਲਸਾ
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡਾ ਮੁਕਾਬਲਾ ਬਹੁਤ ਵਧੀਆ ਰਿਹਾ ਆ।
ਜੀ।
ਹਾਲਾਂਕਿ ਉੱਥੇ ਟਫ ਸੀ ਮੈਚ, ਪੂਰੇ ਆਲ ਇੰਡੀਆ ਯੂਨੀਵਰਸਿਟੀ ਨੇ ਉੱਥੇ ਹਿੱਸਾ ਲਿਆ ਕੇ ਤੇ ਮੈਚ ਵਧੀਆ ਸੀ। ਸਾਡੇ ਆ ਜਿੰਨੀਆਂ ਵੀ ਪੰਜਾਬੀ ਯੂਨੀਵਰਸਿਟੀ ਵੱਲੋਂ ਕੁੜੀਆਂ ਗਈਆਂ ਸੀ ਸਭ ਦੇ ਮੈਡਲ ਆਏ ਨੇ। ਕਿਸੇ ਦੇ ਗੋਲਡ ਆ, ਕਿਸੇ ਦੇ ਬ੍ਰੌਂਜ਼ ਆ, ਕਿਸੇ ਦੇ ਸਿਲਵਰ ਆ, ਸਭ ਦੇ ਮੈਡਲ ਆਏ ਨੇ।
ਜੀ।
ਤੇ ਲੜਕੀਆਂ ਦੀ ਆਲ ਓਵਰ ਫਸਟ ਪੋਜੀਸ਼ਨ ਆਈ ਹੈ।
ਜੀ।
ਹਾਂਜੀ।
ਜਿਹੜੀਆਂ ਕੁੜੀਆਂ ਅੱਗੇ ਆਉਣ ਤੋਂ, ਤੁਸੀਂ ਤਾਂ ਖਾਲਸਾਈ ਬਾਣੇ ਦੇ ਵਿੱਚੋਂ ਇੱਕ ਬੜੀ ਵੱਡੀ ਮਿਸਾਲ ਹੈ ਦੁਨੀਆ ਦੇ ਸਾਹਮਣੇ, ਪਰ ਉਹਨਾਂ ਕੁੜੀਆਂ ਦੇ ਲਈ ਜਿਹੜੀਆਂ ਕੁੜੀਆਂ ਸਾਹਮਣੇ ਆਉਣੀਆਂ ਚਾਹੁੰਦੀਆਂ ਨੇ ਪਰ ਉਹ ਆ ਨਹੀਂ ਪਾਉਂਦੀਆਂ, ਕੁਛ ਪਰਿਵਾਰ ਦੇ ਵੀ ਕਾਰਨ ਹੁੰਦੇ ਆ, ਕੁਛ ਸਮਾਜ ਦੇ ਵੀ ਕਾਰਨ ਹੋ ਜਾਂਦੇ ਆ, ਉਹਨਾਂ ਲਈ ਕੀ ਸੁਨੇਹਾ ਹੈ ਕਿ ਲੜਕੀਆਂ ਨੂੰ ਅੱਗੇ ਆਉਣ ਦਿੱਤਾ ਜਾਵੇ ਤਾਂ ਜੋ ਉਹ ਵੀ ਵੱਡੇ ਮੁਕਾਮ ਤੁਹਾਡੇ ਵਾਂਗੂ ਸਥਾਪਿਤ ਕਰ ਸਕਦੀਆਂ ਨੇ?
ਹਾਂਜੀ, ਵਧੀਆ ਲੱਗਦਾ ਇੱਦਾਂ, ਸੋਹਣੇ ਲੱਗਦੇ ਅਸੀਂ ਬਾਣੇ ਪਾ ਕੇ ਵਧੀਆ, ਸਾਰੇ ਕਹਿੰਦੇ ਆ ਵੀ ਕੁੜੀਆਂ ਸਿਆਣੀਆਂ ਆ, ਨਾਲੇ ਸਾਨੂੰ ਬਾਹਰ ਅੰਦਰ ਜਾਣ ਦਾ ਮੌਕਾ ਮਿਲਦਾ ਆ। ਨਹੀਂ ਕਈ ਕੁੜੀਆਂ ਹੁੰਦੀਆਂ ਵਿੱਚ ਘਰੇ ਹੀ ਰਹਿੰਦੀਆਂ ਆ, ਸਕੂਲ ਤੋਂ ਘਰ, ਕਾਲਜ ਤੋਂ ਘਰ, ਬਸ ਇੱਦਾਂ ਹੀ। ਵੀ ਵਧੀਆ ਲੱਗਦਾ ਵੀ ਬਾਹਰ ਅੰਦਰ ਆਉਣ, ਉਹਨਾਂ ਨੂੰ ਗੱਲਬਾਤ ਕਰਨ ਦਾ ਪਤਾ ਲੱਗੇ, ਵੀ ਆਸੇ ਪਾਸੇ ਦਾ ਮਾਹੌਲ ਪਤਾ ਲੱਗਦਾ ਜੀ। ਜ਼ਿਆਦਾਤਰ ਵੀ ਕਿਸੇ ਦਾ ਡਰ ਨਹੀਂ ਰਹਿੰਦਾ ਹੈ।
ਤੁਸੀਂ ਡਰ ਦੀ ਗੱਲ ਕੀਤੀ ਆ, ਤੁਸੀਂ ਆਊਟ ਆਫ ਸਟੇਟ ਗਏ, ਭੋਪਾਲ ਦੇ ਵਿੱਚ ਗਏ, ਮਨ ਦੇ ਵਿੱਚ ਤੁਸੀਂ ਇਕੱਲੇ ਸੀਗੇ, ਚਲੋ ਕੋਚ ਸਾਹਿਬ ਨਾਲ ਹੋਣਗੇ, ਕੋਈ ਡਰ ਤਾਂ ਨਹੀਂ ਸੀ ਮਨ ਦੇ ਵਿੱਚ ਕਿ ਆਪਾਂ ਆਊਟ ਆਫ ਸਟੇਟ ਗਏ ਹੋਏ ਆ?
ਨਹੀਂ, ਐਦਾਂ ਦਾ ਕੋਈ ਡਰ ਨਹੀਂ ਸੀ, ਜਦ ਕਿ ਅਸੀਂ ਸਭ ਵਧੀਆ ਐ ਖੁਸ਼ੀ-ਖੁਸ਼ੀ ਗਏ, ਸਾਨੂੰ ਕੋਈ ਡਰ ਨਹੀਂ ਸੀ। ਅਸੀਂ ਐਵੇਂ ਸੋਚ ਰਹੇ ਸੀ ਇੰਜੋਏ ਕਰੀਏ ਪੂਰਾ, ਵਧੀਆ ਸੀ, ਕੋਈ ਡਰ ਨਹੀਂ ਸੀ ਐਦਾਂ।
ਜਦੋਂ ਗੋਲਡ ਮੈਡਲ ਆ ਕੇ ਪਰਿਵਾਰ ਨੂੰ ਦਿਖਾਇਆ ਤੇ ਪਰਿਵਾਰ ਦਾ ਕਿੱਦਾਂ ਦਾ ਰਿਐਕਸ਼ਨ ਸੀਗਾ?
ਪਰਿਵਾਰ ਦਾ ਬਹੁਤ ਵਧੀਆ ਰਿਐਕਸ਼ਨ ਸੀ ਵੀ ਮਤਲਬ ਸਾਰੇ ਖੁਸ਼ੀ 'ਚ ਸੀ ਵੀ ਵਧੀਆ, ਸਾਰੇ ਵੀ ਖੁਸ਼ ਹੋ ਰਹੇ ਸੀ ਵੀ ਇਹ ਬਹੁਤ ਵੱਡੀ ਅਚੀਵਮੈਂਟ ਸੀਗੀ।
ਬਿਲਕੁਲ ਬਿਲਕੁਲ। ਆਪਦਾ ਮਾਣ ਮਹਿਸੂਸ ਹੁੰਦਾ ਹੋਊ ਉਹਨਾਂ ਨੂੰ?
ਹਾਂਜੀ, ਵੀ ਮਾਣ ਮਹਿਸੂਸ ਕਰਦੇ ਸੀ, ਨਾਲੇ ਸਭ ਨੂੰ ਦੱਸਦੇ ਸੀ ਵੀ ਗੋਲਡ ਮੈਡਲ ਆਇਆ, ਕਿਉਂਕਿ ਅੱਜ ਕੱਲ੍ਹ ਤਾਂ ਕਿਸੇ ਦਾ ਇੰਨਾ ਹੁੰਦਾ ਨਹੀਂ ਆ, ਕੋਈ ਬੱਚਾ ਪਲੇਇੰਗ 'ਚ ਹੈ ਹੀ ਨਹੀਂਗਾ, ਸਾਰੇ ਸਟੱਡੀ 'ਚ ਹੀ ਆ ਗਏ ਬਸ ਜੀ। ਵੀ ਕਹਿੰਦੇ ਅਸੀਂ ਸਾਰੇ ਵੀ ਸਟੱਡੀ ਦੇ ਨਾਲ ਨਾਲ ਵੀ ਆਪਣੀ ਕੋਈ ਗੇਮ ਵੀ ਬਣਾਓ, ਸਾਰੇ ਖੇਡਣਾ ਵਧੀਆ ਹੁੰਦਾ, ਨਾਲੇ ਸਰੀਰ ਤੰਦਰੁਸਤ ਰਹਿੰਦਾ ਇਸ ਨਾਲ ਹੀ।
ਜੀ। ਅੱਗੇ ਜਾ ਕੇ ਹੀ ਗੇਮ ਪਲੇ ਕਰੋਗੇ ਜਾਂ ਕੋਈ ਵੱਡਾ ਅਹੁਦਾ, ਜਾਂ ਗੇਮਾਂ ਦੇ ਵਿੱਚ, ਸਪੋਰਟਸ ਦੇ ਵਿੱਚ ਵੱਡੇ ਅਹੁਦੇ ਮਿਲਦੇ ਆ, ਪਰ ਪ੍ਰੈਫਰੈਂਸ ਕਿਸ ਨੂੰ ਦਿਓਗੇ?
ਵੈਸੇ ਜਿੱਧਰ ਮਹਾਰਾਜ ਨੇ ਚਾਹਿਆ ਉੱਧਰ ਹੀ ਜਾਵਾਂਗੇ ਤੇ ਬਾਕੀ ਅੱਗੇ ਦੇਖਦੇ ਆਂ ਜੀ। ਹੁਣ ਤਾਂ ਫਿਲਹਾਲ ਤਾਂ ਜੀ ਸਟੱਡੀ ਕੰਟੀਨਿਊ ਆ ਤੇ ਗੇਮ ਆ ਜੀ।
ਕੋਚ ਸਾਹਿਬ ਵੀ ਨਾਲ ਇਹਨਾਂ ਨੇ ਜਿਹੜੇ ਇਹਨਾਂ ਲੜਕੀਆਂ ਨੂੰ ਲਗਾਤਾਰ ਪਿਛਲੇ 12-13 ਸਾਲ ਤੋਂ ਜਿਹੜੇ ਉਹ ਸਿੱਖਿਆ ਦੇ ਰਹੇ ਆ, ਕੋਚਿੰਗ ਦੇ ਰਹੇ, ਕਿਉਂਕਿ ਜੇਕਰ ਕੋਈ ਪਲੇਅਰ ਬਣਦਾ, ਜੇਕਰ ਉਹ ਨਿਖਰ ਕੇ ਸਾਹਮਣੇ ਆਉਂਦਾ, ਦੁਨੀਆ ਦੇ ਸਾਹਮਣੇ ਆਉਂਦਾ ਮਿਹਨਤ ਲਾ ਕੇ, ਚਾਹੇ ਕੋਈ ਵੀ ਗੇਮ ਹੋਵੇ, ਕੋਈ ਵੀ ਫੀਲਡ ਹੋਵੇ, ਤਾਂ ਉਹਦੇ ਪਿੱਛੇ ਜਿਹੜਾ ਬੈਕਗਰਾਉਂਡ ਦੇ ਪਿੱਛੇ ਕੋਚ ਦਾ ਬਹੁਤ ਵੱਡਾ ਮਹੱਤਵ ਹੁੰਦਾ, ਕੋਚ ਦਾ ਬਹੁਤ ਵੱਡਾ ਹੱਥ ਹੁੰਦਾ, ਕਿਉਂਕਿ ਮੁੱਢਲੇ ਮਾਂ-ਬਾਪ ਤੋਂ ਬਾਅਦ ਦੇ ਵਿੱਚ, ਟੀਚਰ ਤੋਂ ਬਾਅਦ ਦੇ ਵਿੱਚ ਕੋਚ ਜਿਹੜਾ ਹੁੰਦਾ ਉਹ ਦਿਸ਼ਾ ਨਿਰਦੇਸ਼ਕ ਹੁੰਦਾ। ਕੋਚ ਜਿਹੜੇ ਪਾਸੇ ਵੀ ਪਲੇਅਰ ਨੂੰ ਲਾ ਸਕਦਾ, ਉਹ ਪਲੇਅਰ ਬਣ ਵੀ ਸਕਦਾ। ਜਿੱਦਾਂ ਇਹ ਧੀਆਂ ਗੋਲਡ ਮੈਡਲ ਲੈ ਕੇ ਆਈਆਂ ਨੇ, ਤਾਂ ਸਭ ਤੋਂ ਵੱਡਾ ਜਿਹੜਾ ਪਦਵੀ ਹੁੰਦੀ ਆ ਕੋਚ ਦੀ ਹੁੰਦੀ ਆ। ਜੇਕਰ ਗੋਲਡ ਮੈਡਲ ਆਇਆ ਤਾਂ ਉਹ ਕੋਚ ਦੀ ਬਦੌਲਤ ਆਇਆ। ਬਾਬਾ ਹਰਜੀਤ ਸਿੰਘ ਜੀ ਲਗਾਤਾਰ ਇਹਨਾਂ ਨੂੰ ਜਿਹੜੇ ਕੋਚਿੰਗ ਦੇ ਰਹੇ ਆ 12-13 ਸਾਲ ਤੋਂ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਖਾਲਸਾ ਜੀ?
ਹਾਂ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ 'ਚ।
ਹਾਂ, ਵਧੀਆ ਵਧੀਆ।
ਤੁਹਾਡੇ ਸਟੂਡੈਂਟਾਂ ਨੇ ਇੱਕ ਵੱਡੀ ਜਿਹੜੀ ਪ੍ਰਾਪਤੀ ਕੀਤੀ ਆ, ਗੋਲਡ ਮੈਡਲ ਆਲ ਇੰਡੀਆ ਇਹਨਾਂ ਯੂਨੀਵਰਸਿਟੀਆਂ ਦੇ ਮੁਕਾਬਲੇ ਹੋਏ ਮੱਧ ਪ੍ਰਦੇਸ਼ ਦੇ ਵਿੱਚ ਗੋਲਡ ਮੈਡਲ ਤੁਹਾਡੀ ਝੋਲੀ ਪਾਇਆ, ਪੰਜਾਬ ਦੀ ਝੋਲੀ ਪਾਇਆ, ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਜੀ।
ਜੀ।
ਮੈਂ ਆਪਦੀਆਂ ਲੜਕੀਆਂ, ਆਪਦੀਆਂ ਧੀਆਂ ਬਣਾ ਕੇ ਰੱਖੀਆਂ ਜੀ।
ਜੀ।
ਬਹੁਤ ਮਾਣ ਹੈ ਇਹਨਾਂ ਤੇ।
ਕਿੱਧਰ ਵੀ ਜਾਂਦੀਆਂ ਵੀ ਕੋਈ ਸਾਨੂੰ ਉਹ ਨਹੀਂ ਰਹਿੰਦਾ ਹਾਂਜੀ।
ਜੀ। ਕਿੰਨੀ ਕੁ ਮਿਹਨਤ ਕਰਨੀ ਪਈ ਕੋਚ ਸਾਹਿਬ, ਕਿਉਂਕਿ ਜੇਕਰ ਪਲੇਅਰ ਗੋਲਡ ਮੈਡਲ ਲਿਆਉਂਦਾ ਜਾਂ ਬ੍ਰੌਂਜ਼ ਮੈਡਲ ਵੀ ਲਿਆਉਂਦਾ, ਉਹਦੇ ਲਈ ਕੋਚ ਦੇ ਲਈ ਵੱਡੀ ਮਹੱਤਤਾ ਹੁੰਦੀ ਹੈ। ਕਿੰਨੀ ਕੁ ਮਿਹਨਤ ਕਰਨੀ ਪਈ ਇਹਨਾਂ ਨੂੰ, ਕਿਵੇਂ ਤੁਸੀਂ ਤਿਆਰੀ ਕਰਵਾਈ ਸਾਰੀ?
ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ, ਸਾਰੇ ਕੰਮ ਛੱਡਣੇ ਪੈਂਦੇ ਆਪਦੇ ਜੀ। ਅੱਜ ਮੈਂ ਬਠਿੰਡੇ ਗਿਆ ਸੀਗਾ ਉੱਥੋਂ ਫੇਰ ਮੈਂ ਭੱਜ ਕੇ ਆਇਆ, ਮੈਂ ਕਿਹਾ ਜਾਓ ਕਲਾਸ ਲਾਉਣੀ ਹੈ ਜੀ।
ਜੀ,
ਕਿਤੇ ਮਰਜ਼ੀ ਜਾਈਏ ਰਿਸ਼ਤੇਦਾਰੀ 'ਚ, ਹੋਰ ਕਲਾਸ ਵੇਲੇ ਨੂੰ ਆਉਣਾ ਹੀ ਆਉਣਾ ਸੀ ਜੀ।
ਜੀ।
ਹਾਂਜੀ।
ਸਹਿਯੋਗ ਕਿੱਦਾਂ ਦਾ ਰਿਹਾ ਜਾਂ ਪਿੰਡ ਵਾਸੀਆਂ ਦਾ?
ਸਹਿਯੋਗ ਪਹਿਲਾਂ ਤਾਂ ਆਪਣਾ ਅਮਰੋਜ਼ ਸਿੰਘ ਤੇ ਮੈਂ ਦੋਨੇ ਅਸੀਂ ਆ ਕਰ ਰਹੇ ਸੀਗੇ ਜੀ।
ਜੀ।
ਹਾਂਜੀ। ਉਸ ਤੋਂ ਬਾਅਦ ਬੇਟਾ ਸੀ ਆਪਣਾ ਪ੍ਰਵਿੰਦਰ ਸਿੰਘ, ਉਹਨਾਂ ਨੇ ਸਿਖਾਇਆ ਸਾਰਾ ਕੁਛ ਇਹਨਾਂ ਨੂੰ ਜੀ, ਬੱਚਿਆਂ ਨੂੰ।
ਜੀ ਜੀ।
ਉਹ ਇਟਲੀ ਵਗ ਗਏ। ਹੁਣ ਆਪਣਾ ਹਰਪ੍ਰੀਤ ਸਿੰਘ ਅਠੂਰ, ਉਹ ਸਾਡੇ ਕੋਲੇ ਆਉਂਦੇ ਆ, ਬਹੁਤ ਵਧੀਆ
ਜੀ
ਨੁਕਸਾਨ ਸੇਵਾ ਕਰਦੇ ਆ।
ਉਹ ਉਹਨਾਂ ਨੂੰ ਆ ਕੇ ਸਿਖਾਉਂਦੇ ਨੇ ਇੱਥੇ ਜਿਹੜੀ ਸਿਖਲਾਈ ਗੱਤਕੇ ਦੀ?
ਹਾਂ, ਲੁਧਿਆਣੇ ਜ਼ਿਲ੍ਹੇ ਚ ਆਉਂਦੇ ਆ ਜੀ ਉਹ, ਇੱਥੇ ਆ ਕੇ ਸਿਖਾ ਕੇ ਜਾਂਦਾ ਜੀ।
ਜਾਂ
ਲਗਾਤਾਰ ਜਿਵੇਂ ਛੁੱਟੀਆਂ ਸੀ, ਛੁੱਟੀਆਂ 'ਚ ਤਾਂ ਲਗਾਤਾਰ ਹੀ ਚੱਲਿਆ ਜੀ ਅਸੀਂ। ਸੁਬਾਹ ਤੋਂ ਲਾ ਕੇ 8 ਤੋਂ ਲਾ ਕੇ 7 ਵਜੇ ਤਾਈਂ ਲਾਉਣਾ ਹੀ ਲਾਉਣਾ ਸੀਗਾ ਜੀ।
ਜੀ। ਕਿੰਨੇ ਘੰਟੇ ਤੁਸੀਂ ਇਹਨਾਂ ਨੂੰ ਪ੍ਰੈਕਟਿਸ ਕਰਵਾਉਂਦੇ ਹੋ ਜਾਂ ਅਖਾੜੇ ਦੇ ਵਿੱਚ ਕਿੰਨੇ ਵਜੇ ਬੱਚੇ ਜਿਹੜੇ ਸਟੂਡੈਂਟ ਆ ਇਹ ਆ ਜਾਂਦੇ ਨੇ?
ਇਹ ਸ਼ਾਮ ਨੂੰ 4 ਵਜੇ ਆ ਜਾਂਦੇ ਆ ਜੀ। ਜਦੋਂ ਛੁੱਟੀ ਹੁੰਦੀ ਉਹਦੇ ਸੁਬਾਹ ਤੋਂ ਕਰ ਲੈਂਦੇ ਆ ਜੀ।
ਜੀ।
ਹਾਂਜੀ।
ਜੇਕਰ ਗੱਲ ਕਰ ਲਈਏ ਕੋਚ ਸਾਹਿਬ ਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਕੋਚ ਦੀ ਬਹੁਤ ਮਹੱਤਤਾ ਹੁੰਦੀ ਹੈ, ਦਿਸ਼ਾ ਨਿਰਦੇਸ਼ਕ ਹੁੰਦਾ। ਜਿੱਦਾਂ ਹੁਣ ਸੰਸਥਾਵਾਂ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ, ਸਿੱਖ ਸੰਸਥਾਵਾਂ ਵੀ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਜੋ ਸਿੱਖਾਂ ਦੇ ਲਈ ਕੰਮ ਕਰ ਰਹੀਆਂ ਨੇ, ਉਹਨਾਂ ਨੇ ਤੁਹਾਡੇ ਨਾਲ ਆ ਕੇ ਕੋਈ ਰਾਬਤਾ ਕਾਇਮ ਕੀਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਆ ਜਾਓ?
ਨਹੀਂ, ਉਹਨਾਂ ਨੇ ਕੁਛ ਨਹੀਂ ਕਰਿਆ ਜੀ। ਵੈਸੇ ਹੁਣ ਪਿੰਡ ਦਾ ਸਹਿਯੋਗ ਹੈਗਾ, ਜਿਵੇਂ ਬਾਹਰ ਲੜਕੀਆਂ ਗਈਆਂ ਆ, ਇੱਕ ਨੇ ਸ਼ਾਸਤਰੀ ਲੈ ਤੇ, ਕਿਸੇ ਨੇ ਬਾਣਾ ਬਣਾਤਾ ਜੀ, ਕਿਸੇ ਨੇ ਦਮਾਲੇ ਲੈਤੇ ਜੀ।
ਜੀ।
ਦੂਜਾ ਭਤੀਜਾ ਗਿਆ ਸਾਡਾ ਜੀ, ਉਹਨੇ ਬਾਣੇ ਬਣਾ ਕੇ ਦਿੱਤੇ ਉਹਨੇ ਦਮਾਲੇ ਲੈਤੇ ਜੀ, ਕੋਈ ਸ਼ਾਸਤਰ ਲਿਆ ਦਿੰਦਾ।
ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਠੀਕ ਹੈ ਹੁਣ, ਵਧੀਆ ਸਾਡੇ ਨਾਲ ਜੀ।
ਜੀ।
ਹਾਂਜੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਉਹਨਾਂ ਦੀ?
ਹਾਂ, ਗੱਲਬਾਤ ਹੁੰਦੀ ਹੈ ਜੀ।
ਜੀ।
ਆਪਣੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਅੱਛਾ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ।
ਕੁਲਵੰਤ ਸਿੰਘ ਹਾਂਜੀ ਪ੍ਰਧਾਨ ਜੀ।
ਤੁਸੀਂ ਆਫ the record ਦੱਸ ਰਹੇ ਸੀ ਕਿ ਸਰਕਾਰ ਨੂੰ, ਹਾਲਾਂਕਿ ਵੱਡੇ ਜਿਹੜੇ ਕਬੱਡੀ ਕੱਪ ਵੀ ਹੁੰਦੇ ਨੇ ਇੱਥੇ, ਇਸ ਗੇਮ ਨੂੰ ਜੇਕਰ ਉੱਪਰ ਤੱਕ ਲੈ ਕੇ ਜਾਣਾ, ਤੁਸੀਂ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਮੁਕਾਬਲੇ ਹੋਣੇ ਚਾਹੀਦੇ ਆ, ਜਿਵੇਂ ਕਿ ਲੱਖਾਂ ਰੁਪਈਆਂ ਦੇ ਇਨਾਮ ਦਿੱਤੇ ਜਾਂਦੇ ਆ ਹੋਰ ਖੇਡਾਂ ਦੇ ਵਿੱਚ, ਇਹ ਤਾਂ ਹੀ ਖੇਡ ਜਿਹੜੀ ਇਹ ਪ੍ਰਫੁੱਲਤ ਹੋਊਗੀ ਜ਼ਿਆਦਾ। ਹਾਲਾਂਕਿ ਓਲੰਪਿਕ ਦੇ ਵਿੱਚ ਉਹਨੂੰ ਮਾਨਤਾ ਮਿਲ ਗਈ ਆ, ਵੱਡੀ ਗੱਲ ਆ।
ਹਾਂਜੀ ਹਾਂਜੀ, ਮੁਕਾਬਲੇ ਤਾਂ ਜ਼ਰੂਰ ਹੁੰਦੇ ਆ ਜੀ, ਵੱਧ ਤੋਂ ਵੱਧ 10,000 11,000 ਇੰਨਾ ਕੀ ਰੱਖਦੇ ਆ ਜੀ।
ਜੀ। ਜੀ।
ਹੁਣ ਸ਼੍ਰੋਮਣੀ ਕਮੇਟੀ ਕਰਾ ਲੈਂਦੀ ਆ ਜੀ, ਉਹ ਆਪਦੀਆਂ ਹੀ ਛੱਡ ਲੈਂਦੀ ਹੈ, ਆਪਦੀਆਂ ਟੀਮਾਂ ਤੇ ਆਪਦੀਆਂ ਹੀ ਕੱਢ ਲੈਂਦੇ ਆ ਜੀ।
ਤੁਸੀਂ ਗਏ ਹੋ ਕਿਤੇ ਉੱਥੇ ਪਲੇ ਕਰਨ ਦੇ ਲਈ?
ਸਾਨੂੰ ਸਾਦੇ ਹੀ ਨਹੀਂ ਜੀ। ਹੁਣ ਆਹ ਦਮਦਮਾ ਸਾਹਿਬ ਹੋਏ ਸੀ ਪਿੱਛੇ ਜੀ, ਸਾਨੂੰ ਦੱਸੇ ਹੀ ਨਹੀਂ, ਲੜਕੀਆਂ ਦੇ ਕਰਾਏ ਸੀ ਉਹਨਾਂ ਨੇ, ਆਪਦੀਆਂ ਹੀ ਕੱਢੀ ਜਾਂਦੇ ਆ ਬਸ ਜੀ।
ਕਾਰਨ ਕੀ ਵੀ ਤੁਹਾਨੂੰ ਕਿਉਂ ਨਹੀਂ ਬੁਲਾਇਆ?
ਕੀ ਪਤਾ ਕੀ ਕਾਰਨ ਹੈ ਜੀ, ਬੱਚੀਆਂ ਤਕੜੀਆਂ ਵਧੀਆ, ਮਿਹਨਤ ਕਰਦੀਆਂ, ਉਹਨਾਂ ਨੂੰ ਐ ਸਾਨੂੰ ਹਰਾਉਣਗੇ ਜੀ।
ਲੱਗਦਾ ਕਿ ਇੱਥੇ ਕਿ ਜਿਹੜਾ ਪਲੇਅਰਾਂ ਨੂੰ ਵੀ ਧੱਕਾ ਲੱਗਦਾ, ਕੋਚ ਸਾਹਿਬ ਨੂੰ ਵੀ ਧੱਕਾ ਲੱਗਦਾ, ਕਿਤੇ ਨਾ ਕਿਤੇ ਗੇਮ ਵੀ ਜਿਹੜੀ ਬੈਕਫੁੱਟ ਤੇ ਜਾਂਦੀ ਹੈ?
ਬਹੁਤ ਹੁਣ ਧੱਕਾ ਲੱਗਦਾ ਜੀ। ਜੇ ਹੁਣ ਉਹ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹੋ ਜਿਹਾ ਕੁਛ ਕਰੀ ਜਾਂਦੀ ਹੈ ਤੇ ਫਿਰ ਹੋਰ ਕਿਉਂ ਨਹੀਂ ਕਰੂ ਜੀ।
ਜੀ ਬਿਲਕੁਲ, ਅਗਾਂਹ ਵਧੂ ਉਪਰਾਲੇ ਕਰਨੇ ਚਾਹੀਦੇ ਆ।
ਕਰਨੇ ਚਾਹੀਦੇ ਆ ਜੀ ਉਹਨਾਂ ਨੂੰ। ਹੁਣ ਆਪਣਾ ਸਰਕਾਰ ਨੇ ਅਕੈਡਮੀਆਂ ਦਿੱਤੀਆਂ ਜੀ ਕਬੱਡੀ ਦੀ, ਹੋਰ ਮੈਨੂੰ ਲੱਗਦਾ ਖਾਸੀਆਂ ਦਿੱਤੀਆਂ, ਗੱਤਕੇ ਵਾਸਤੇ ਕੁਛ ਨਹੀਂ। ਇਹਦੀ ਅਕੈਡਮੀ ਨਹੀਂ ਦਿੱਤੀ ਕਿਤੇ ਜੀ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ ਅਕੈਡਮੀ ਇੱਕ ਵੀ ਨਹੀਂ ਹੈ?
ਇੱਕ ਵੀ ਨਹੀਂ ਜੀ। ਦੇਣੀਆਂ ਚਾਹੀਦੀਆਂ ਇਹਨਾਂ ਨੂੰ ਜੀ ਹੁਣ।
ਤੁਹਾਡੀ ਸਰਕਾਰ ਦੇ ਨੁਮਾਇੰਦੇ ਦੇ ਨਾਲ ਇਸ ਵਿਸ਼ੇ ਦੇ ਉੱਪਰ ਕੋਈ ਤੇ ਮੁਲਾਕਾਤ ਹੋਈ ਜਾਂ ਉਹਨਾਂ ਨਾਲ ਗੱਲਬਾਤ ਹੋਈ?
ਹਾਂ ਜੀ, ਮੈਂ ਤੇ ਮਨਪ੍ਰੀਤ ਸਿੰਘ ਹੀ ਗਏ ਸੀਗੇ ਮੀਤ ਹੇਰਾ ਕਾਲਜ ਜੀ ਚੰਡੀਗੜ੍ਹ। ਮੈਟ ਵਾਸਤੇ ਗਏ ਸੀਗੇ ਵੀ ਸਾਨੂੰ ਗਰਾਊਂਡ ਦੇ ਦਿਓ ਜੀ।
ਜੀ।
ਤੇ ਉਹ ਫਿਰ ਮੁੜ ਕੇ ਉਦੋਂ ਕਹਿੰਦੇ ਜੀ ਸਾਡੇ ਕੋਲ ਪੈਸੇ ਹੈ ਨਹੀਂ। ਉਦੋਂ ਬਾਅਦ ਅਸੀਂ ਮੁੱਕ ਹੋਣੀ ਹੋ ਰਿਹਾ ਸੀ, ਸਾਨੂੰ ਵਾਪਸ ਚਿੱਠੀ ਆ ਗਈ ਸੀਗੀ ਜੀ, ਲੈਟਰ ਪੈਡ ਤੇ ਲਿਖ ਕੇ ਦੇ ਕੇ ਆਏ ਸੀ।
ਸ਼ੁਰੂਆਤ ਤੁਹਾਡੀ ਕਿਵੇਂ ਹੋਈ? ਸ਼ੁਰੂਆਤ ਦੇ ਦਿਨਾਂ ਦੀ ਜੇਕਰ ਗੱਲ ਕਰ ਲਈਏ, ਪਲੇਅਰ ਨੂੰ ਨਿਖਾਰਨਾ, ਪਲੇਅਰ ਨਾਲ ਜੋੜਨੇ, ਕਿੱਦਾਂ ਦੀ ਉਹ ਸ਼ੁਰੂਆਤ ਰਹੀ?
ਸ਼ੁਰੂਆਤ ਤਾਂ ਜੀ ਆਪਣਾ ਜੋਧਪੁਰ ਪਾਖਰ ਜੀ, ਇੱਥੇ ਸਾਡਾ ਦੋਸਤ ਆ, ਉਹਦੇ ਸਕੂਲ ਆ ਜੀ, ਉਹਦੇ ਕੋਲੇ ਬੱਚੇ ਪਹਿਲਾਂ ਸੀਗੇ ਗੱਤਕੇ ਵਾਲੇ, ਬਹੁਤ ਸੋਹਣੇ ਖੇਡਦੇ ਸੀਗੇ ਜੀ। ਉਹ ਮੈਨੂੰ ਸੋਹਣੇ ਲੱਗੇ ਜੀ। ਵੈਸੇ ਸਾਡਾ ਗੱਤਕੇ ਨਾਲ ਵਾਹਵਾ ਵਾਸਤਾ ਨਹੀਂ ਸੀ ਕੋਈ। ਪਹਿਲਾਂ ਗੁਰਬਾਣੀ ਕੀਰਤਨ ਅਸੀਂ ਉਹੀ ਸਿਖਾਉਂਦੇ ਹੁੰਦੇ ਸੀ ਫਿਰ ਮੈਂ ਉਹਨੂੰ ਪੁੱਛਿਆ ਵੀ ਕੌਣ ਸਿਖਾਉਂਦਾ ਤੁਹਾਨੂੰ?
ਜੀ।
ਫਿਰ ਉਹਨੇ ਦੱਸਿਆ ਵੀ ਆਪਣਾ ਦਮਦਮਾ ਸਾਹਿਬ ਤੋਂ ਸਿਖਾਉਂਦੇ ਆ ਬਾਬਾ ਸਰਜੀਤ ਸਿੰਘ। ਫਿਰ ਮੈਂ ਉਹਨਾਂ ਨੂੰ ਮਿਲਿਆ। ਫਿਰ ਮੈਂ ਪਿੰਡ ਆ ਕੇ ਗੱਲ ਕਰੀ ਆ ਕੇ ਵੀ ਯਾਰ ਮੈਂ ਨੂੰ ਵੀ ਅਸੀਂ ਸ਼ੁਰੂ ਕਰਨਾ ਹੈ, ਵੀ ਸਾਡੀ ਮਦਦ ਕਰੋ। ਮਦਦ ਕਿਸੇ ਨੇ ਨਹੀਂ ਕਰੀ।
ਜੀ।
ਅਮਰੋਜ਼ ਸਿੰਘ ਸੋਨੀ ਆ, ਉਹ ਕਹਿੰਦਾ ਵੀ ਬਾਬਾ ਜੀ ਆਪਾਂ ਕਿੰਨੇ ਪੈਸੇ ਲਿਆ ਕਰਨਗੇ? ਵੀ ਉਹ 500 ਰੁਪਇਆ ਲੈਂਦੇ ਸੀ ਇੱਕ ਦਿਨ ਦਾ ਜੀ।
ਜੀ।
ਅਸੀਂ 250-250 ਰੁਪਏ ਪਾ ਲੈਂਦੇ ਸੀ। ਸ਼ਸਤਰ ਅਸੀਂ ਗੁਰਮਤਿ ਸੇਵਾ ਲਹਿਰ ਤੋਂ ਲੈ ਲਏ, ਉਹਨਾਂ ਨੇ ਦਿੱਤਾ ਸਾਨੂੰ 25,000 ਰੁਪਇਆ ਜੀ।
ਜੀ।
ਹਾਂ, ਭਾਈ ਪੰਥਪ੍ਰੀਤ ਸਿੰਘ ਦੀ ਆਪਣੀ ਸੰਸਥਾ ਹੈ ਜੀ ਗੁਰਮਤਿ ਸੇਵਾ ਲਹਿਰ। ਸ਼ਸਤਰ ਅਸੀਂ ਉਹਨਾਂ ਤੋਂ ਲੈ ਲਏ। ਫਿਰ ਕੁਛ ਚਿਰ ਚੱਲਦਾ ਰਿਹਾ ਕੰਮ ਜੀ। ਉਹ ਤੋਂ ਬਾਅਦ ਫਿਰ ਨਗਰ ਕੀਰਤਨ ਆ ਗਏ ਮਕਾਲਿਆਂ 'ਚ ਹੌਲੀ ਹੌਲੀ ਮਕਾਲਿਆਂ 'ਚ ਜਾਣ ਲੱਗ ਗਏ ਜੀ।
ਜੀ।
ਬਸ ਕਿਤੇ ਬਾਣੇ ਬਣਾ ਲਏ, ਕੁਛ ਹੋਰ, ਬਸ ਐ ਸਲੋਟ ਸੀ ਲਾਇਆ ਜੀ ਡੰਗ।
ਜੀ। ਉਸ ਤੋਂ ਬਾਅਦ ਅਖਾੜੇ ਦੀ ਸ਼ੁਰੂਆਤ ਹੁੰਦੀ ਹੈ?
ਹਾਂ, ਅਖਾੜੇ ਦੀ ਸ਼ੁਰੂਆਤ ਹੋ ਗਈ ਜੀ ਬਸ। ਫਿਰ ਹੌਲੀ ਹੌਲੀ ਬੱਚੇ ਮੁਕਾਬਲਿਆਂ 'ਚ ਜਾਣ ਲੱਗ ਗਏ ਜੀ। ਹੌਲੀ ਹੌਲੀ ਅੱਜ ਦੇਖੋ ਵੀ ਇੱਥੋਂ ਤਾਈਂ ਪਹੁੰਚ ਗਏ ਜੀ, ਗੁਰੂ ਸਾਹਿਬ ਦੀ ਕਿਰਪਾ ਹੈ।
ਜੀ। ਤਾਂ ਆਉਣ ਵਾਲੇ ਸਮੇਂ ਦੀ ਜੇਕਰ ਆਪਾਂ ਗੱਲ ਕਰ ਲਈਏ, ਓਲੰਪਿਕ ਦੇ ਵਿੱਚ ਵੀ ਮਾਨਤਾ ਮਿਲ ਗਈ ਹੈ, ਲੱਗਦਾ ਕਿ ਇਹ ਬੱਚੀਆਂ, ਇਹ ਧੀਆਂ ਆਉਣ ਵਾਲੇ ਸਮੇਂ ਦੇ ਵਿੱਚ ਓਲੰਪਿਕ ਦੇ ਵਿੱਚ ਵੀ ਹੋਰ ਨਾਂ ਉੱਚਾ ਕਰਨਗੀਆਂ?
ਹਾਂਜੀ, ਬਹੁਤ ਉਹ ਕਰਨਗੇ, ਉੱਚਾ ਕਰਨਗੇ ਨਾਮ ਜੀ। ਬਹੁਤ ਵਧੀਆ ਗੇਮ ਹੈ ਇਹਨਾਂ ਦੀ ਜੀ। ਜੋ ਪ੍ਰੈਕਟਿਸ ਕਰਦਾ ਬੱਚਾ ਤਾਂ ਗੇਮ ਤਾਂ ਬਣਨੀ ਹੈ ਜੀ।
ਇਹ ਪ੍ਰੈਕਟਿਸ ਦੇ ਨਾਲ ਹੀ ਪਲੇਅਰ ਨਿਖਰਦਾ, ਨਿਖਾਰ ਜੇਕਰ ਪਲੇਅਰ ਦੇ ਵਿੱਚ ਆਉਂਦਾ ਤਾਂ ਪ੍ਰੈਕਟਿਸ ਦੇ ਨਾਲ।
ਪ੍ਰੈਕਟਿਸ ਨਾਲ ਹੀ ਹੁੰਦਾ ਜੀ, ਪ੍ਰੈਕਟਿਸ ਕਰਦੀਆਂ ਬੱਚੀਆਂ ਫੇਰ ਹੀ ਆਣਾ ਜੀ। ਹੋਰ ਕੰਮ ਛੱਡ ਕੇ ਇਸ ਨੂੰ ਪਹਿਲ ਦਿੰਦੀਆਂ। ਸਾਡੀ ਪੜ੍ਹਾਈ ਵੀ ਪਹਿਲ ਤੇ ਰੱਖੀ ਵੀ ਹੈ ਜੀ।
ਜੀ।
ਜੇ ਪੜ੍ਹਾਈ ਹੈ ਸਾਡੇ ਕੋਲ ਤਾਂ ਫੇਰ ਹੀ ਗੱਤਕਾ ਜੀ। ਹੁਣ ਫੀਸਾਂ ਮਾਫ ਹੋਣੀਆਂ ਇਹਨਾਂ ਦੇ ਬੱਚਿਆਂ ਦੀਆਂ ਜੀ।
ਜੀ।
ਸਾਡੇ ਖਾਲੇ ਨੇ ਤਿੰਨ ਬੱਚੀਆਂ, ਤਿੰਨਾਂ ਦੀ ਫੀਸਾਂ ਮਾਫ ਹੈ।
ਗੇਮ ਦੇ ਕਾਰਨ ਹੀ?
ਗੇਮ ਦੇ ਕਾਰਨ ਜੀ। ਇਹ ਬੱਚੀ ਤਾਂ ਦੋ ਮੈਡਲ ਲੈ ਕੇ ਆਈ ਹੈ, ਪਿਛਲੀ ਵਾਰ ਵੀ ਇੰਟਰਵਰਸਿਟੀ ਖੇਡੀ ਹੈ, ਉਦੋਂ ਵੀ ਗੋਲਡ ਮੈਡਲ ਲਏ।
ਗੋਲਡ ਮੈਡਲ ਇਹਨਾਂ ਦਾ?
ਹਾਂਜੀ।
ਜੀ।
ਖੇਡਾਂ ਵਤਨ ਪੰਜਾਬ ਚੋਂ ਦੋ ਗੋਲਡ ਮੈਡਲ ਸੀਗੇ ਇਹਦੇ ਵੀ ਜੀ।
ਜੀ।
ਇਹਨਾਂ ਬੱਚਿਆਂ ਦੇ ਵੀ ਸੀਗੇ।
ਜੇਕਰ ਗੱਲ ਕਰ ਲਈ ਤੁਸੀਂ, ਇੱਕ ਪਾਸੇ ਜੋ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਮੀਰੀ ਪੀਰੀ ਦੀਆਂ ਦੋ ਤਲਵਾਰਾਂ, ਉਹਨਾਂ ਨਾਲ ਜੋੜ ਰਹੇ ਹੋ, ਇੱਕ ਪਾਸੇ ਗੁਰੂ ਦੇ ਨਾਲ ਵੀ ਜਿਹੜਾ ਮੇਲ ਇਹਨਾਂ ਦਾ ਉਹ ਹੋ ਰਿਹਾ ਹੈਗਾ, ਤੁਸੀਂ ਕਿਉਂ ਕਰਵਾ ਰਹੇ ਹੋ ਗੁਰਬਾਣੀ ਦੇ ਨਾਲ ਵੀ?
ਹਾਂਜੀ, ਬਾਣੀ ਬਾਣੇ ਦੇ ਨਾਲ ਹੋਇਆ ਜੀ। ਹੁਣ ਬੱਚਿਆਂ ਦਾ ਕਰਿਆ ਵੀ ਜਿਹੜਾ ਆਉਂਦਾ ਉਹਨੇ ਅੰਮ੍ਰਿਤ ਛਕਣਾ ਜ਼ਰੂਰੀ ਹੈ ਜੀ। ਇਹ ਸਾਰੀਆਂ ਬੱਚਿਆਂ ਦਾ ਹੁਣ ਲਾਜ਼ਮੀ ਕਰਿਆ ਹੋਇਆ ਵੀ ਅਸੀਂ ਹੁਣ ਇਕੱਲਾ ਗੱਤਕਾ ਨਹੀਂ ਖੇਡਣਾ ਜੀ, ਗੁਰੂ ਨਾਲ ਵੀ ਜੋੜਨਾ।
ਤੁਹਾਡਾ ਲਾਜ਼ਮੀ ਕੀਤਾ ਹੋਇਆ ਹੈ? ਸ਼ਬਦਾਂ ਦੇ ਵਿੱਚ ਗੁਰਬਾਣੀ 'ਚ ਪਰਪੱਕ ਵੀ ਹੋਣਾ।
ਹਾਂ, ਗੁਰਬਾਣੀ 'ਚ।
ਜੀ।
ਹਾਂਜੀ।
ਓਲੰਪਿਕ ਦੇ ਲਈ ਜੋ ਓਲੰਪਿਕ ਅੱਗੇ ਆ ਰਹੀਆਂ ਨੇ, ਉਹਦੇ ਲਈ ਕੁਆਲੀਫਾਈ ਕਰਨ ਦੇ ਲਈ ਬੜੀ ਮਿਹਨਤ ਕਰਨੀ ਪੈਂਦੀ।
ਹਾਂਜੀ,
ਤੁਸੀਂ ਓਲੰਪਿਕ ਦੀ ਪਹਿਲਾਂ ਗੱਲ ਕੀਤੀ ਆ।
ਹਾਂਜੀ।
ਤਿਆਰ ਹੋ?
ਹਾਂਜੀ, ਤਿਆਰ ਹਾਂ ਜੀ, ਤੇ ਇਸ ਦੇ ਲਈ ਸਾਨੂੰ ਹੋਰ ਵੀ ਮਿਹਨਤ ਕਰਨੀ ਪਊਗੀ ਜੇ ਓਲੰਪਿਕ ਖੇਡਣਾ ਤਾਂ।
ਜ਼ਿਆਦਾ ਤਿਆਰੀ ਕਰਨੀ ਪੈਣੀ ਹੈ।
ਹਾਂਜੀ, ਜ਼ਿਆਦਾ ਤਿਆਰੀ ਕਰਨੀ ਪਊ। ਹਰ ਰੋਜ਼ ਅਸੀਂ ਸਟੱਡੀ ਵੀ ਕਰਦੇ ਹਾਂ ਨਾਲ ਨਾਲ। ਆਹ 12ਵੀਂ ਦੇ ਵਿੱਚ ਮੈਂ ਨਾਨ ਮੈਡੀਕਲ ਕੀਤੀ ਹੈ, ਮੇਰੀਆਂ ਤਿੰਨ ਤਿੰਨ ਟਿਊਸ਼ਨਾਂ ਹੁੰਦੀਆਂ ਸੀ, ਫਿਰ ਵੀ ਮੈਂ ਟਾਈਮ ਕੱਢ ਕੇ ਰੋਜ਼ ਹਰ ਰੋਜ਼ ਪ੍ਰੈਕਟਿਸ ਕਰਨ ਆਉਂਦੀ ਹੁੰਦੀ ਸੀ ਤੇ ਨਾਲ ਨਾਲ ਸਟੱਡੀ ਵੀ ਕੰਟੀਨਿਊ ਰੱਖੀ ਹੈ।
ਜੀ। ਜੀ।
ਹਾਂਜੀ।
ਤੁਸੀਂ ਉਹਨਾਂ ਚੀਜ਼ਾਂ ਨੂੰ ਤਾਲਮੇਲ ਬਣਾ ਕੇ ਰੱਖਿਆ ਹੋਇਆ।
ਹਾਂਜੀ, ਰੋਜ਼ ਦਾ ਰੂਟੀਨ ਬਣਿਆ ਹੋਇਆ ਜੀ ਵੀ ਇੰਨੇ ਤੋਂ ਇੰਨੀ ਸਟੱਡੀ ਕਰਨੀ ਆ। ਕਈ ਹੁੰਦੇ ਆ ਵੀ ਸਟੱਡੀ ਤੋਂ ਭੱਜਦੇ ਆਗੇ, ਪਰ ਅਸੀਂ ਨਾਲ ਸਟੱਡੀ ਵੀ ਕਰਦੇ ਹਾਂ ਤੇ ਨਾਲ ਨਾਲ ਗੁਰਬਾਣੀ ਵੀ ਕੰਟੀਨਿਊ ਰੱਖੀ ਹੋਈ ਹੈ ਜੀ। ਗੁਰਬਾਣੀ ਵੀ ਹਰ ਰੋਜ਼ ਸਾਡੇ ਨਿਤਨੇਮ ਪੱਕਾ ਹੀ ਹਰ ਰੋਜ਼ ਦਾ।
ਜੀ।
ਹਾਂਜੀ।
ਜੋ ਕੁੜੀਆਂ ਫੇਮਸ ਹੋਣ ਦੇ ਚੱਕਰ ਫੇਮਸ ਹੋਣਾ ਚਾਹੁੰਦੀਆਂ ਨੇ ਸੋਸ਼ਲ ਮੀਡੀਆ ਤੇ, ਹਨਾ, ਕੋਈ ਗਲਤ ਪਾਸੇ ਵੱਲ ਵੀ ਚਲੀਆਂ ਜਾਂਦੀਆਂ ਨੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਕਿ ਇਸ ਪਾਸੇ ਵੱਲ ਆਉਣ ਤਾਂ ਕਿ ਗੁਰੂ ਦੇ ਨਾਲ ਵੀ ਜੋੜਿਆ ਜਾ ਸਕੇ ਤੇ ਗੇਮ ਦੇ ਨਾਲ ਵੀ, ਸ਼ਾਇਦ ਸਮਾਜ ਦੇ ਵਿੱਚ ਹੋਰ ਨਿਖਾਰ ਆਵੇ?
ਹਾਂਜੀ, ਹਾਂਜੀ, ਉਹ ਜੋ ਸੋਸ਼ਲ ਮੀਡੀਆ ਤੇ ਬਹੁਤ ਗੰਦ ਫੈਲਿਆ ਹੋਇਆ ਜੀ, ਉਹਨਾਂ ਨੂੰ ਮਤਲਬ ਉਹ ਸਭ ਨਹੀਂ ਕਰਨਾ ਚਾਹੀਦਾ ਜੀ।
ਜੀ।
ਬਹੁਤ ਫੇਮਸ ਹੋਣ ਲਈ ਬਹੁਤ ਬਹੁਤ ਕੁਝ ਕਰਦੀਆਂ ਕੁੜੀਆਂ, ਪਰ ਉਹ ਸਭ ਗਲਤ ਹੈਗਾ।
ਜੀ ਜੀ,
ਸਾਨੂੰ ਗੁਰਬਾਣੀ ਵਾਲੇ ਪਾਸੇ ਲੱਗਣਾ ਚਾਹੀਦਾ ਹੈ, ਉਹਨਾਂ ਦੇ ਅਰਥ ਪਤਾ ਕਰਨੇ ਚਾਹੀਦੇ ਆ ਜੀ। ਬਹੁਤ ਕੁਝ ਸਾਡੀ ਲਾਈਫ ਬਾਰੇ ਬਹੁਤ ਕੁਝ ਪਤਾ ਲੱਗਦਾ ਹੈ ਸਾਨੂੰ ਉਹਦੇ 'ਚ।
ਜੀ। ਐਂਡ ਤੇ ਇਹੀ ਸਵਾਲ ਹੈ ਕਿ ਆਉਣ ਵਾਲੇ ਸਮੇਂ ਦੀ ਅਸੀਂ ਕਾਮਨਾ ਕਰ ਸਕਦੇ ਹਾਂ ਕਿ ਤੁਸੀਂ ਓਲੰਪਿਕ ਦੇ ਵਿੱਚ ਵੀ ਪੰਜਾਬ ਦਾ ਨਾਮ ਉੱਚਾ ਕਰੋਗੇ?
ਹਾਂਜੀ।
ਜੀ।
ਹਾਂਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਉਹ ਧੀਆਂ ਨੇ ਜੋ ਖਾਲਸਾਈ ਬਾਣੇ ਦੇ ਵਿੱਚ ਸਜੀਆਂ ਹੋਈਆਂ ਨੇ, ਜਿਨ੍ਹਾਂ ਨੇ ਪੰਜਾਬ ਦਾ ਨਾਂ ਹੀ ਨਹੀਂ, ਹਿੰਦੁਸਤਾਨ ਦਾ ਨਾਂ, ਗਿੱਲ ਕਲਾਂ ਦਾ ਨਾਂ ਦੁਨੀਆ ਦੇ ਸਾਹਮਣੇ ਲੈ ਕੇ ਆਂਦਾ। ਸਾਡਾ ਇਹੀ ਮਕਸਦ ਸੀ ਕਿ ਇਹਨਾਂ ਧੀਆਂ ਨੇ ਇੱਕ ਵੱਖਰੀ ਜਿਹੜੀ ਮਿਸਾਲ ਹੈ ਉਹ ਲੋਕਾਂ ਦੇ ਸਾਹਮਣੇ ਰੱਖੀ ਹੈ, ਸਮਾਜ ਦੇ ਸਾਹਮਣੇ ਰੱਖੀ ਹੈ। ਸਾਨੂੰ ਗੁਰੂ ਦੇ ਨਾਲ ਤਾਂ ਜੁੜੀਆਂ ਹੋਈਆਂ ਨੇ, ਪਰ ਉਦੋਂ ਪਹਿਲਾਂ ਗੇਮ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਜਿੱਦਾਂ ਇਹ ਭੈਣ ਨੇ ਕਿਹਾ ਕਿ ਅਸੀਂ ਨਿਤਨੇਮੀ ਹਾਂ, ਹਰ ਰੋਜ਼ ਅਸੀਂ ਨਿਤਨੇਮ ਵੀ ਕਰਦੇ ਹਾਂ, ਗੁਰੂ ਦੇ ਨਾਲ ਜੁੜੇ ਹੋਏ ਆ, ਉਹਨਾਂ ਦਾ ਓਟ ਆਸਰਾ ਲੈ ਕੇ ਜੋ ਕੰਮ ਹੈ ਉਹ ਸ਼ੁਰੂ ਕਰਦੇ ਆ, ਚਾਹੇ ਉਹ ਗੇਮ ਦੀ ਗੱਲ ਹੋਵੇ, ਚਾਹੇ ਉਹ ਪੜ੍ਹਾਈ ਦੀ ਗੱਲ ਹੋਵੇ। ਪੰਜਾਬ ਦੀਆਂ ਬਹੁਤੀਆਂ ਧੀਆਂ ਨੂੰ ਇਹਨਾਂ ਧੀਆਂ ਤੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੀ ਜੇਕਰ ਗੱਲ ਕਰ ਲਈਏ ਤਾਂ ਬੜਾ ਕੁਛ ਸਮੇਂ ਦੇ ਗਰਭ ਦੇ ਵਿੱਚ ਪਿਆ, ਜੋ ਪੰਜਾਬ ਦੇ ਵਿੱਚ ਹੋਣ ਵਾਲਾ ਹੈ, ਜੋ ਬੜੇ ਇਤਿਹਾਸਕਾਰ ਨੇ, ਸਾਹਿਤਕਾਰ ਨੇ, ਉਹ ਇਹ ਚੀਜ਼ਾਂ ਆਪਣੇ ਸ਼ਬਦਾਂ ਦੇ ਰਾਹੀਂ, ਆਪਣੇ ਮੁੱਖ ਬਿੰਦ ਦੇ ਰਾਹੀਂ ਬਿਆਨ ਵੀ ਕਰਦੇ ਨੇ। ਜਿੱਦਾਂ ਇਹ ਭੈਣ ਨੇ ਕਿਹਾ ਕਿ ਸਾਡੀ ਸੋਚ ਇਹ ਬਣੀ ਹੋਈ ਹੈ ਕਿ ਓਲੰਪਿਕ ਦੇ ਵਿੱਚ ਜਿਹੜੀ ਮਾਰਸ਼ਲ ਆਰਟ ਦੀ ਗੇਮ ਆ ਜਿਹੜੀ, ਉਹ ਗੱਤਕੇ ਨੂੰ ਮੰਨਿਆ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਬਖਸ਼ੀਆਂ, ਉਹ ਇਹਨਾਂ ਧੀਆਂ ਨੇ, ਇਹਨਾਂ ਭੈਣਾਂ ਨੇ ਧਾਰਨ ਕੀਤੀਆਂ ਤੇ ਗੋਲਡ ਮੈਡਲ ਪੰਜਾਬ ਦੀ ਝੋਲੀ ਪਾਇਆ, ਆਪਣੇ ਹਿੱਸੇ ਦੇ ਵਿੱਚ ਪਾਇਆ। ਪਰ ਗੋਲਡ ਮੈਡਲ ਦੇ ਲਈ ਕਿੰਨੀ ਮਿਹਨਤ ਕਰਨੀ ਪਈ, ਕਿੰਨੀ ਤਪੱਸਿਆ ਕਰਨੀ ਪਈ, ਉਹ ਉਹਨਾਂ ਨੇ ਸਭ ਦੇ ਸਾਹਮਣੇ ਰੱਖੀ ਹੈ। ਸਾਡਾ ਇਹੀ ਮਕਸਦ ਸੀ ਸਟੋਰੀ ਕਰਨ ਦਾ ਕਿ ਜੋ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਹਟ ਕੇ ਕੰਮ ਕਰਦੀਆਂ ਨੇ, ਜੋ ਸ਼ਖਸੀਅਤਾਂ ਹੁੰਦੀਆਂ ਨੇ, ਉਹ ਬੜੇ ਵਿਰਲੇ ਹੁੰਦੇ ਨੇ। ਤਾਂ ਸਾਡਾ ਇਹੀ ਮਕਸਦ ਸੀ ਕਿ ਤੁਹਾਡੇ ਸਨਮੁਖ ਇਹਨਾਂ ਧੀਆਂ ਨੂੰ ਕੀਤਾ ਜਾਵੇ, ਤਾਂ ਜੋ ਹੋਰਨਾਂ ਧੀਆਂ ਪੰਜਾਬ ਦੀਆਂ ਜੋ ਹੈਗੀਆਂ ਨੇ, ਜਾਂ ਨੌਜਵਾਨ ਨੇ, ਜਾਂ ਮੁੰਡੇ ਨੇ, ਜਾਂ ਕੁੜੀਆਂ ਨੇ, ਉਹਨਾਂ ਨੂੰ ਇਹਨਾਂ ਧੀਆਂ ਤੋਂ ਸੇਧ ਮਿਲ ਸਕੇ, ਉਹ ਵੀ ਪੰਜਾਬ ਦੇ ਵਿੱਚ ਇੱਕ ਵੱਖਰੇ ਮੁਕਾਮ ਹੈ ਸਥਾਪਿਤ ਕਰ ਸਕਦੇ ਨੇ। ਜੁੜੇ ਰਹੋ on punjab ਚੈਨਲ ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।